ਲੈ ਵੀ ਮੁੰਡਿਆਂ ਨੇ ਕਲੱਚ ਦਿੱਤਾ ਕਰ, ਇੰਡਕਸ਼ਨ ਖੋਲੀ ਆ, ਢਿੱਲ ਢੁੱਲ ਚੈੱਕ ਕਰਦੇ ਆ। ਜੈਨ ਲੀਕ ਕਰਦੇ ਤਾਂ ਜੈਨ ਪਾਉਣਾ ਇੱਕ। ਬਾਕੀ ਤਾਂ ਦੰਦੇ ਦੰਦੇ ਸਹੀ ਆ ਕਰਾਰੇ ਦੇ, ਪਿਨੀਅਨ ਵੀ ਸਹੀ ਆ, ਇਹਦੇ ਵੀ ਬੈਰਿੰਗ ਬੋਰਿੰਗ ਵੀ ਸੈੱਟ ਆ।
ਹੈਲੋ, ਮੈਂ ਕਦੋਂ ਪੈਸੇ ਲੈ ਕੇ ਗਿਆ ਉਹ? ਹੁਣੇ ਹੀ?
ਹੁਣ ਦੇਖਦੇ ਆ, ਇਹਨੂੰ ਕੱਸਦੇ ਆ।
ਤੂੰ ਹੈ ਨਹੀਂ ਸੀ? ਨਹੀਂ ਆਇਆ ਤਾਂ ਕਰਦਾ ਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਅੱਜ ਦੇਖੋ ਜੀ, Combine ਹੋ ਗਿਆ ਹੁਣ ਹੁਣ ਤੀਜਾ ਚੌਥਾ ਦਿਨ। ਆਪਣੇ ਐਲੀਵੇਟਰ ਥੋੜ੍ਹੇ ਜਿਹੇ ਖਰਾਬ ਹੋ ਗਏ ਸੀ, ਇਹਨਾਂ ਨੂੰ ਆਪਾਂ ਲਵਾਤੀ ਨਵੀਂ ਚਾਦਰ। ਥੋੜ੍ਹੇ ਥੋੜ੍ਹੇ ਕਿਤੇ ਕਿਤੇ ਛੇਕ ਹੋ ਗਏ ਸੀਗੇ, ਤੇ ਹੁਣ ਆਪਾਂ ਸਾਰਿਆਂ ਦੋਨਾਂ ਨੂੰ ਨਵੀਂ ਚਾਦਰ ਲਵਾਤੀ। ਦੇਖੋ ਜੀ, ਰੋਡ ਤਾਂ ਨਵਾਂ ਪਾਤਾ। ਆਪਣੇ ਕਰੈਂਕਾਂ ਡਾਊਨ ਹੋਈਆਂ ਸੀ, ਹੁਣ ਆਪਾਂ ਕਰੈਂਕਾਂ ਵੀ ਲਿਆਂਦੀਆਂ ਨਵੀਆਂ। ਦੇਖੋ ਜੀ, ਆ ਪਈਆਂ ਕਰੈਂਕਾਂ ਤੇ ਗੁੱਟ ਕੇ ਫਿੱਟ ਕਰਦੇ ਹਨ। ਉਹ ਇੱਕ ਪਾਲੀ ਤੇ ਫਿੱਟ ਕਰਤੇ ਗੁੱਟ ਕੇ, ਹੁਣ ਇੱਥੇ ਫਿੱਟ ਕਰਨੇ ਆ। ਬਾਕੀ ਫੀਡਰ ਦਾ ਵੀ ਹੋ ਗਿਆ ਕੰਮ, ਬੈਰਿੰਗ ਬੂਰਿੰਗ ਗਲੀਸ ਹੋ ਗਿਆ, ਚੈਨ ਰਹਿੰਦੀ ਪਾਉਣ ਵਾਲੀ ਬਸ। ਇੱਕ ਇਹਨੂੰ ਆਪਾਂ ਕਵਰ ਲਵਾਉਣਾ, ਕਵਰ ਵਾਲਾ ਬੰਦਾ ਆਇਆ ਨਹੀਂ ਬਿਲਡਿੰਗ ਵਾਲਾ, ਉਹ ਆਪਾਂ ਕਵਰ ਲਵਾਉਣਾ ਇੱਕ। ਹੋਰ ਤਾਂ ਕਲੱਚ ਦਾ ਵੀ ਹੋ ਗਿਆ, ਡੈਕਸ਼ਨਾਂ ਵੀ ਚੈੱਕ ਹੋ ਗਈਆਂ, ਗੇਅਰ ਵੀ ਚੈੱਕ ਕਰ ਲਿਆ, ਰੇਡੀਏਟਰ ਵੀ ਲਾ ਕੇ ਧੋ ਲਿਆ ਆਪਾਂ। ਹੁਣ ਅੱਜ ਇਹਨੂੰ ਕੱਸਾਂਗੇ, ਲਾ ਕੇ ਥੱਲੇ ਦੋਨੇ ਧੋ ਲਿਆ। ਇੱਕ ਹੁਣ ਆਪਾਂ ਇੱਥੇ ਜੈਕ ਲਾਉਣਾ, ਆਪਣੇ ਜੁਗਾੜ ਕਰਨਾ, ਕਿਉਂਕਿ ਜਿਹੜੇ ਪੈਸਟਨ ਨੇ ਤੇਲ ਨਿਕਲਣ ਲੱਗ ਜਾਂਦੇ, ਲੀਕ ਕਰ ਜਾਂਦੇ ਛੇਤੀ। ਹੁਣ ਆਪਾਂ ਇੱਥੇ ਜੈਕ ਲਾ ਦੇਣਾ। ਹੁਣ ਤਾਂ ਬਸ ਥੋੜ੍ਹਾ ਹੀ ਰਹਿ ਗਿਆ ਕੰਮ, ਦੋ ਤਿੰਨਾਂ ਦਿਨਾਂ ਦੇ ਵਿੱਚ ਕਰ ਦਿਆਂਗੇ ਲਾਗੇ। ਫੋਰਮੈਨ ਆਇਆ ਸਾਡਾ ਵਿਆਹ ਤੇ ਚਲ ਗਿਆ, ਆਪ ਹੀ ਅੱਜ ਤਾਂ ਲੱਗਣਾ ਪੈਣਾ, ਆਪ ਹੀ ਕਰਦੇ ਹਾਂ ਅੱਜ। ਚਲੋ ਜੀ, ਕੰਮ ਕਰ ਲੈਂਦੇ ਹੁਣ ਥੋੜ੍ਹਾ ਜਿਹਾ, ਫੇਰ ਬਣਾਉਂਦੇ ਵੀਡੀਓ ਅੱਗੇ। ਆਹ ਦੇਖੋ, ਇਹ ਸਾਡਾ ਫੋਰਮੈਨ ਬੈਰਿੰਗ ਨੂੰ ਠੋਕਦਾ ਬਰਮ ਤੇ, ਮਸ਼ੀਨ ਤੇ ਚੜ੍ਹ ਕੇ, ਮਸ਼ੀਨ ਤੇ ਚੜ੍ਹ ਕੇ ਬੈਰਿੰਗ ਠੋਕਦਾ। ਕੱਦ ਥੋੜ੍ਹਾ ਜਿਹਾ ਛੋਟਾ, ਥੱਲੇ ਨੀਵਾਂ ਰਹਿ ਜਾਂਦਾ ਕੰਮ। ਆਏ ਹਾਏ। ਬਸ ਹੁਣ ਆਹ ਕਰਤੀ ਸ਼ਾਫਟ ਵੀ ਤਿਆਰ। ਹੁਣ ਕੀ ਕੀਤਾ ਹੋਰ ਤੁਸੀਂ ਇੰਨੇ ਦਿਨਾਂ ਦਾ? ਆ ਪੱਲਾ ਵੀ ਬੁਸ਼ ਲਾ ਕੇ ਆ ਗਿਆ, ਪੱਲਾ ਬੁਸ਼ ਲਾ ਕੇ ਆ ਗਿਆ।
ਮੇਰੇ ਕੋਲ ਲਿਆ ਉਰੇ, ਮੈਂ ਦੱਸੂ। ਸਮਾਨ ਲਿਆ ਕੇ ਨਹੀਂ ਦਿੰਦੇ, ਕੀਤਾ ਕੀ ਇਹ?
ਆਹੀ ਉਹ ਦੋਨੇ ਸ਼ਾਫਟਾਂ ਪੈ ਗਈਆਂ।
ਹਲੇ ਵਿੱਚ ਦਾ ਖਾਲੀ ਸਾ।
ਠੀਕ ਹੋ ਗਿਆ ਭਈਆ।
ਵਿਖਾ ਨੂੰ।
ਆ ਜਾ।
ਇਧਰ ਉਰੇ ਨੂੰ ਲਿਆ ਤੂੰ। ਟੱਟੂ ਸਾਈ ਕੀ ਕਰੂਗਾ? ਵਿਖਾ ਨੂੰ, ਘੁਮਾ ਇਹਨੂੰ ਬੈਰਿੰਗ ਨੂੰ। ਘੁਮਾਓ, ਕਿਵੇਂ ਘੁਮਾਉਣੇ?
ਲੈ ਵੀ ਦੇਖ।
ਹੁਣ ਇਹਨੂੰ ਪੱਟ ਲਾ ਫੇ।
ਕਦੇ ਪੱਟ ਲਾ ਤੇ ਕਦੇ ਲਾ।
ਹੁਣ ਹੁਣ ਥੱਲੇ ਆਵਾ।
ਆ
ਕੁੱਤੀ ਆ ਬਿਨਾਂ ਸਾਈ ਕਰਨ ਦਾ ਸਾਲਾ ਤੂੰ ਭੋਰਾ ਤੂੰ ਬੈਰਿੰਗ ਥੋੜੀ
ਤਾਂ ਇਹਨੇ ਉੱਤੇ ਪਾ ਕੇ ਦਿੱਤਾ, ਕਹਿੰਦਾ ਜੀ ਉੱਥੇ ਜਾ ਕੇ ਨੀ ਸੱਟ ਲਾ ਕੇ ਚਾੜ ਲਿਓ।
ਥੋੜੀ ਥੋੜੀ ਲਾ ਕੇ ਭੈਣ ਨਾਲ ਤੂੰ ਥੋੜੀ ਨਾ ਬੈਰਿੰਗ ਜਾਂਦਾ ਕਰ।
ਹਨ ਮੋਹਰੇ ਬੰਦੇ ਵੀ ਉਦਾਂ ਦੇ ਹੀ ਟੱਕਰਦੇ ਆ।
ਪਾਗਲੇ ਨੇ।
ਉਧਰ ਪੁਲੀ ਦਾ ਉਹ ਖਰਾਬ ਕਰਤਾ ਨਾਲੀ ਲੱਗਣ ਨੂੰ। ਜੋ ਆ ਕੋਈ ਕੰਮ ਸਿੱਧਾ, ਕੋਈ ਚੱਜ ਦਾ ਕੰਮ ਕੀਤਾ ਵੀ ਉਹਨੇ।
ਉਹ ਹੈ ਨਹੀਂ ਉਹਨੂੰ ਇੰਨਾ ਕੰਮ ਕੁੰਮ ਦਾ ਬਈ ਅਕਲ ਹੈ ਨਹੀਂ ਇਹਨੂੰ ਅਕਲ ਕੰਮ ਦੀ।
ਹੁਣ ਖੜਾ ਕਰ ਲਈਏ।
ਐਲੀਵੇਟਰ ਵੀ ਆ ਗਿਆ ਪੱਚ ਲਾ ਕੇ।
ਐਲੀਵੇਟਰ ਤੋਂ ਥੱਲੇ ਲਾ ਯਾਰ, ਖੜਾ ਕਰ ਇਹਨੂੰ ਗੁੜਕੇ ਤੇ। ਉਹ ਲਿਆ ਗੁੜਕਾ ਚੱਕ ਕੇ, ਚੌੜਾ ਗੁੜਕਾ ਨਹੀਂ ਚੱਕ ਕੇ।
ਹੁਣ ਇੱਧਰ ਨੂੰ ਖੜਾ ਕਰ ਲੈ।
ਹਲੋ।
ਘੁਮਾ ਇਹਨੂੰ, ਘੁਮਾ, ਬਸ ਟੇਢਾ ਕਰ ਮਾੜਾ ਜਿਹਾ ਅੱਗੇ ਨੂੰ।
ਹੋਰ ਕਰਾਂ?
ਬਸ।
ਤੁਰਦਾ ਹੈਪੀ। ਹੂੰ।
ਦੇਖਣ ਨਾ ਬੇਲ ਜਾ।
ਹੂੰ, ਆ ਵੀ ਲੋਕ ਤੋਂ ਵੇ ਤੁਰਦਾ।
ਲੋਕ ਦੇ ਬਰਾਬਰ ਹੀ ਆ।
ਜੋ ਆਪਣਾ
ਦੂਜੀ ਨਾ ਲਾ ਛੈਣੀ, ਦੂਜੀ ਮੋਟੀ ਪੱਤੀ ਲਾ ਲੈ।
ਮੋਟੀ ਆ। ਭਾਈ ਲੰਮਾ ਮੜਾ ਇੱਧਰ ਨੂੰ।
ਤਰ ਗਿਆ।
ਭਾਈ ਆ
ਜਮਾਂ ਹੀ ਪਾ ਦੇ।
ਕਰ। ਨਹੀਂ ਤੁਰਿਆ। ਹਾਂ, ਸਹੀ ਆ ਵਾ। ਪਹਿਲੇ ਤਾਂ ਗਿਆ ਮੜਾ।
ਮੜ ਜਾ ਹਿੱਲਿਆ।
ਹੂੰ, ਚੱਲ ਲਾ ਦੋ। ਕਰ ਇਹਨੂੰ ਐ ਘੁਮਾ ਲਾ, ਘੁਮਾ ਲਾ ਬਸ।
ਸੀਜ ਹੋਈ ਗਿਆ ਤਾਂ ਫਿਰ ਤੋੜ ਦੇ।
ਲੈ ਰੇਤੀ ਲਾ ਕੇ ਸੈੱਟ ਹੋ ਜਾਣਾ ਤੇ ਲੂਜ਼ ਕਰ ਕਰ।
ਦੇਖਾ ਸੋਹਣੀ। ਤੈਨੂੰ ਤਾਂ ਤੈਨੂੰ ਤਾਂ ਐ ਸੰਭਾਲ ਲੂੰਗਾ ਮੈਂ ਇੱਕ ਮਿੰਟ 'ਚ।
ਦਰਸ਼ਨ, ਉਹ ਬਾਹਰੋਂ ਕੁਰਸੀ ਚੱਕ ਲਿਆਈ ਜਿਹੜੀ ਇੱਕ ਪਈ ਉਹ ਉਹਦੇ ਸਪਿੱਲ ਹੀ ਪਈ ਆ। ਕੂੜਾ ਸਿੱਟਣਗੇ ਬਾਹਰੋਂ, ਕੁਰਸੀ ਚੱਕ ਲਈ।
ਕੁਰਸੀ।
ਹੂੰ ਲੈ ਵੀ ਚੋਬਰ ਅੱਜ ਸੈਂਟਰ ਪੈਨ ਦੇਖਣ ਲੱਗੇ, ਢਿੱਲ ਆ, ਢਿੱਲ ਕੱਢਣ ਲੱਗੇ ਆ।
ਹੂੰ। ਅੱਛਾ।
ਜੇਕਾਂ ਦੇ ਲਾ ਕੇ ਤਾਂ ਹੁਣ ਖੋਲਦੇ ਟਾਇਰ।
ਅੱਛਾ।
ਆ ਕੁੱਕ ਲਾਤੀ ਆ, ਜੈਕ ਕੱਢਦਾ ਬਾਹਰ। ਟਾਇਰ ਖੋਲ ਕੇ ਤਾਂ ਹੁਣ ਦੇਖਦੇ ਆ, ਟਾਇਰ ਖੋਲ ਕੇ ਫੇਰ ਦੇਖਦੇ ਆ ਸੈਂਟਰ ਪੈਨ ਨੂੰ। ਢਿੱਲ ਬਹੁਤ ਆ।
ਪੈਰ ਲਾ ਦੇ ਦੋਵੇਂ। ਹੂੰ ਗੱਲ ਕਰਨੀ ਤਾਂ ਕੋਈ ਨਹੀਂ, ਅੱਗੇ ਆਪਾਂ ਨੂੰ ਕਿਹੜਾ ਮਹੀਨਾ ਹੋ ਗਿਆ ਗੱਲ ਕਰੀ ਜਾਂਦੇ, ਦਸ ਤਾਂ ਮਿੰਟ ਨਹੀਂ ਹੋਏ। ਹੂੰ।
ਆਹ ਦੇਖੋ, ਤੁਹਾਨੂੰ ਪੁਰਜਾ ਦਿਖਾਈਏ, ਜੈਕ ਲਾਇਆ ਪੈਸਟਨ ਵਾਲਾ ਹਾਈ ਲੋ। ਆਹ ਦੇਖੋ ਜੀ, ਤੇ ਲਾਇਆ ਹੀ ਜੈਕ ਹਾਈ ਲੋ ਨੂੰ,
ਖਾਤਾ ਖਾਣਾ ਆਪਦੇ ਪਾਇਆ ਕਰਾਂਗੇ ਪੈਸੇ ਖਾਤੇ।
ਨਾਲ ਪਾਇਆ ਸਪਰਿੰਗ। ਹਾਈ ਲੋ ਵਾਲੀ ਜੈਕ ਲਾ ਦਿੱਤਾ ਪੈਸਟਨ ਦਾ, ਕੰਮ ਨਿਬੇੜਤਾ, ਜੈਕ ਹੀ ਲਾਤਾ ਥੱਲੇ। ਆਹ ਦੇਖ, ਇਹ ਨਹੀਂ ਸੂਤ ਆਏ, ਪੈਪ ਲੀਕ ਕਰਦੇ ਆ।
ਪੇਟ ਪਰੇ ਨੂੰ ਆ।
ਫਿਰ ਅਸੀਂ ਕੀ ਕਰਨਾ? ਇਹ ਥੱਲੇ ਡਿੱਗੂਗਾ।
ਆਹੋ, ਮੋਹਰ ਨੂੰ ਡਿੱਗਣਾ ਥੱਲੇ ਨੂੰ, ਫੜ ਫੜ ਕੇ ਰੱਖਣਾ ਸੀ।
ਤੁਸੀਂ ਇਹਨੂੰ ਝੱਲ ਕੇ ਰੱਖਣਾ ਉਰੇ ਨੂੰ ਤੇ ਜੈਕ ਤੋਂ ਮੁੜ ਕੇ ਆਪਾਂ ਥੱਲੇ ਕਰ ਲਾਂਗੇ।
ਨਿਕਲ ਗਈ ਉਧਰ, ਮੋਹਰੇ ਫੜ ਲਾ,
ਬੋਲ।
ਚੱਕ ਲਾ, ਗੁੱਲਾ ਕੱਢ ਲਾ ਹੁਣ ਬਾਹਰ।
ਬੋਲ।
ਲੈ ਡਾਊਨ ਕਰ ਜੈਕ,
ਚਾਹੀਦਾ।
ਝੱਲ ਕੇ ਰੱਖਿਆ ਜੀ ਬਈ।
ਹੌਲੀ ਹੌਲੀ ਕਰੀ,
ਯਾਰ ਮੈਨੂੰ ਦੱਸ।
ਦਰਸ਼ਨ, ਹਾਂ, ਝੱਲ ਲਿਆ ਉਰੇ
ਫੜ ਕੇ ਰੱਖਿਓ ਮਾੜਾ ਮਾੜਾ, ਹੌਲੀ ਹੌਲੀ, ਕੋਈ ਨਹੀਂ। ਜੈਕ ਤੇ ਹੀ ਆ ਉੱਦਾਂ ਤਾਂ।
ਜੈਕ ਦੇ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਥੱਲੇ। ਚੱਕ ਲਾ, ਬਾਸ਼ ਲਾਈਆਂ ਤੇ ਅੱਗੇ ਵੀ ਹੈਗੀਆਂ। ਹੁਣ ਤੇਰਾ ਹੁਣ ਹਿੱਸਾ ਤਾਂ ਚੱਕ ਲਓ ਦੋਨੀ ਜਾਣੇ,
ਹੁਣ ਤੁਸੀਂ ਜੈਕ ਚੱਕ, ਇਹ ਹਿੱਸਾ ਚੱਕੋ ਤਾਂ ਮੈਂ ਜੈਕ ਚੱਕ
ਚੱਲ ਚੱਕ ਐ ਐ ਹੋ ਐ।
ਤੋਲੋ ਤਾਂ ਨੂੰ ਚੱਕ।
ਚੱਲ ਪੂਰਾ ਜ਼ੋਰ ਲੱਗ।
ਚੱਕੋ।
ਚੱਲ ਆਉਣ ਦੇ ਥੱਲੇ ਹੌਲੀ ਹੌਲੀ।
ਆਉਣ ਦੇ ਥੱਲੇ, ਆਉਣ ਦੇ ਥੱਲੇ। डेस्क कवर तूने रखे हैं, ये क्या बना रखा है?
ਢਿੱਲ ਕੱਢੀ ਆ।
ਉਹਨਾਂ ਕਰੋ ਆਹ ਲੈ ਨੂੰ ਰਹਿਣ ਕਰੋ।
ਤੇ ਨਹੀਂ, ਮੈਨੂੰ ਕਿਹੜਾ ਪੁੱਛ ਕੇ ਫੜਾ ਕੇ ਆਈ ਫੁਲਕਾਰੀ?
ਮੈਂ ਜਹਾਂ ਮਰਜ਼ੀ ਲੈ ਜਾਓ।
ਚੱਲ ਬਸ, ਚੱਲ ਬਸ,
ਹਾਂ,
ਉਹ
ਹੁਣ ਤਾਂ ਇਹ ਦਰਿਆ ਨਾ ਸਾਨੂੰ ਦਸ ਮਿੰਟ ਨਾ ਫੋਨ ਨਾ ਬੰਦ ਕਰ।
ਕੱਟ ਦੇ ਹੁਣ ਫੋਨ,
ਹਾਂ, ਤੇ ਉਹਨੂੰ ਆ ਵੀ ਥੋੜਾ ਕੰਮ ਕਰਦੇ ਪਏ।
ਅਰਜੈਂਟ ਆ।
ਹਾਂ, ਇਹ ਤਾਂ ਸਾਰੀ ਰਾਤ ਹੀ ਹੋਈ ਜਾਂਦੀਆਂ ਗੱਲਾਂ ਤਾਂ।
ਹਾਂ, ਬੱਚ ਲੱਗਾ।
ਇਹ ਤਾਂ ਕਦੇ ਮਿਲਦਾ ਟਾਈਮ, ਕੋਈ ਬੁੜੀ ਫੋਨ ਲਾਈ ਹੁੰਦੀ ਹੈ ਤਾਂ।
ਦਰਸ਼ਨ, ਕੱਪੜਾ ਫੜ, ਇਹਨੂੰ ਸਾਫ਼ ਕਰਕੇ
ਉਹ ਇਹ ਤਾਂ ਇੱਧਰ ਗੱਲ ਕਰੀ ਜਾਂਦੇ, ਕਹਿੰਦੇ ਫੋਨ ਦਸ ਮਿੰਟ ਬੰਦ ਕਰ ਦੇ। ਮੈਂ ਕਿਹਾ ਇਹਦੇ ਕੋਲ ਫੋਨ ਹੀ ਨਹੀਂ।
ਤੂੰ ਫਿਰ ਸਾਰੀ ਲੰਮੀ ਲਾ ਲਾਂਗੇ।
ਉਵੇਂ ਮੋੜੀ ਆਉਂਦਾ, ਉਵੇਂ ਮੋੜੀ ਆਉਂਦਾ ਨਾਲ।
ਹਾਂ, ਲੋੜ ਤੇ ਬੋਲਦਾ ਪਾ ਦਿਆਂਗੇ ਇਹਦਾ।
ਆਹ ਦੇਖੋ ਜੀ, ਸੈਂਟਰ ਪੈਨ ਲੱਗਣ ਵਾਲੀ ਸੀ, ਅੱਜ ਜਗਾੜੂ ਫੋਰਮੈਨ ਬੈਠਾ। ਇਹ ਕਹਿੰਦਾ ਇੱਥੇ ਹੀ ਕਰਨਾ ਸਾਰਾ ਕੁਛ, ਕੋਈ ਕਿਤੇ ਖਰਾਬ ਤੇ ਨਹੀਂ ਲਿਜਾਣਾ, ਕਿਤੇ ਕੁਛ ਨਹੀਂ ਕਰਨਾ, ਇੱਥੇ ਸੈਂਟਰ ਪੈਨ ਦੀ ਢਿੱਲ ਕੱਢਣੀ ਆ।
ਇਹਦੇ ਨਾਲ ਕਿਆ ਇਹਦੇ ਨਾਲ
ਇਹ ਨਹੀਂ ਪਤਾ ਜਿੰਨਾ ਮਰਜ਼ੀ ਕੱਢ ਦੇਣੀ ਆ ਬਸ।
ਇਹਦੇ ਨਾਲ ਕੱਢਣੀ ਹੈ। ਹੈਪੀ ਬਈ ਵੀਡੀਓ ਬਣਾ ਬਣਾ ਰੱਖੀ ਜਾਂਦਾ ਤੇ
ਕਹਿੰਦਾ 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 ਨਾ ਖਰਾਬ ਤੇ ਜਾਣਾ, ਨਾ ਕੁਛ, ਨਾ ਸੈਂਟਰ ਪੈਨ ਉਹ ਨਵਾਂ ਗੁੱਲਾ ਲਿਆਉਣਾ, ਨਾ ਬੁਸ਼ ਨਵੇਂ ਲਿਆਉਣੇ, ਬਸ ਇਹਨਾਂ ਨੇ ਸਾਰਨਾ।
ਆ ਦੇਖ ਲੈ, ਪੱਤਰ ਆਇਆ ਹੈ
ਆਹੋ, ਇਹਨੇ ਜੁਗਾੜ ਲਾਉਣਾ ਬਸ।
ਚਾਦਰ ਚੜਾਊਗੇ।
ਜਗਾੜੂ ਫੋਰਮੈਨ, ਜਗਾੜੂ ਫੋਰਮੈਨ ਦੇਖ ਲਓ, ਜਗਾੜ ਹੀ ਲਾਉਂਦਾ ਸਾਰੇ ਪਾਸੇ।
ਆਉਣਾ ਵੀ ਫਿਰ ਨਵਕਰਨ ਫੈਕਟਰੀ 'ਚ ਰਿਹਾ।
ਹਾਂ, ਪਹਿਲਾਂ ਨਵ ਕਰਨ ਮਸ਼ੀਨਾਂ ਬਣਾਉਂਦਾ ਹੁੰਦਾ ਸੀ
ਫਿਰ ਉਹਨਾਂ ਨੇ ਕਹਿੰਦੇ ਤੂੰ ਖੋਲ।
ਉਦੋਂ ਦੋ ਹਜ਼ਾਰ ਸੰਨ ਦੋ ਹਜ਼ਾਰ ਦੇ ਵਿੱਚ, ਉੱਥੇ ਫੋਰਮੈਨ ਹੀ ਕਰਦਾ ਹੁੰਦਾ ਸੀ। ਦੇਖ ਲਾ, ਕੋਈ ਨਾਭੇ ਵਾਲਾ ਬੰਦਾ ਵੀਡੀਓ ਦੇਖਦਾ ਹੋਵੇ ਤਾਂ ਪਛਾਣ ਵੀ ਸਕਦਾ ਬੰਦੇ ਨੂੰ। ਉਦੋਂ ਉਦੋਂ ਕਹਿੰਦਾ ਨਵੀਂ ਨਵੀਂ ਫੈਕਟਰੀ ਲੱਗੀ ਸੀ ਇਹ, ਜਦੋਂ ਬਣਾਉਂਦਾ ਹੁੰਦਾ ਸੀ ਇਹ। ਇਹ ਬਾਅਦ ਚ ਮਸ਼ੀਨਾਂ ਦੀ ਲਾਈਨ ਵਿੱਚ ਆਇਆ। ਬਸ ਲਾ ਜੀ, ਚੋਬਰਾਂ ਨੇ ਸਟਾਫ ਵਰਕਰ ਪਾ ਹੀ ਦਿੱਤੇ, ਨਵੀਆਂ ਕਰੈਂਕਾਂ ਪਾ ਤੀਆਂ, ਨਵੀਆਂ ਕਰੈਂਕਾਂ ਪਾ ਕੇ ਤੇ ਸਟਾਫ ਵਰਕਰ ਪਾ ਦੇ, ਪੁਲੀ ਵੀ ਪਾ ਤੀ, ਹੋਰ ਨਵੀਆਂ ਕਰੈਂਕਾਂ ਪਾ ਤੀਆਂ ਤੇ ਸਟਾਫ ਵਰਕਰ ਫਿੱਟ। ਕੱਲ੍ਹ ਤੋਂ ਬਾਅਦ ਭਰ ਦਿਆਂਗੇ ਮਸ਼ੀਨ ਨੂੰ ਸਾਰੀ ਹੁਣ ਅੰਦਰੋਂ। ਛਿੰਦਰ ਕਰਦਾ ਗਿਆ ਮਿਸਤਰੀ ਲਾਈ ਥ੍ਰੈਸ਼ਰ ਪਾ ਦਾ, ਚੋਬਰਾਂ ਨੇ ਫੀਟਿੰਗ ਫੂਟਿੰਗ ਕਰਤੀ ਆ।
ਹੁਣੇ ਗਿਆ। ਹੂੰ।
ਹੁਣ ਤਾਂ ਚੰਦ ਵੀ ਲਾਤੇ ਆ,
ਚੜਾ ਦੇ।
ਚੰਦ ਵੀ ਚੜਾ ਤਾ।
ਆਇਆ ਉਲਟ ਗਿਆ ਥੋੜਾ ਜਿਹਾ ਉਲਟ।
ਆਹ ਪੁਲੀ ਵੀ ਬਦਲਤੀ, ਆ ਵੀ ਕਰਤੀਆਂ ਆਪਾਂ ਵੱਡੀਆਂ। ਛੇ ਦਾ ਬੈਰਿੰਗ ਕਰਤਾ, ਇਹ ਵੀ ਇਹ ਵੀ ਸੈੱਟ ਆ, ਦੇਖ ਲਈ ਘੁਮਾ ਗਏ ਆਪਾਂ। ਬਾਕੀ ਸਾਰਾ ਕੁ ਸੈੱਟ ਆ, ਸੀਪਾਂ ਰਹਿ ਗਈਆਂ ਹੁਣ ਬਸ। ਇੱਧਰ ਜੈਕ ਵੀ ਲੱਗਦਾ ਪਿਆ, ਜੈਕ ਹੁਣ ਕਹਿਣਾ ਮੋਹਰ ਨੂੰ ਵੀ ਲਾ ਦੇਵੇ ਸਪੋਰਟਾਂ।
ਹੈਂ
ਚਲਾਉਣਾ ਜੈਕ।
ਆ ਲੱਗ ਥੋੜਾ ਜਿਹਾ ਨਹੀਂ।
ਇਹਦੇ ਵਿੱਚ ਬੈਰਿੰਗ ਹੋਣੇ, ਉਹ ਦੋ ਬੈਰਿੰਗ ਪਏ ਜਿਹੜੇ ਉਹ ਟਰਾਲੀ ਤੋਂ ਵੀ ਧੋ ਦੇ। ਲੈ ਵੀ ਕਟਰ ਦੀ ਵਾਰੀ ਆ ਗਈ ਆ। ਰੂਲਾ ਕੱਢ ਕੇ ਬਾਹਰ ਬੈਰਿੰਗ ਬੋਰਿੰਗ ਗਲੀਸ ਹੋ ਗਿਆ। ਹੁਣ ਹੋਰ ਕੀ ਕਰਨਾ ਇਹਦਾ? ਹਲੇ ਸਟੈਪ ਚੰਡਣ ਵਾਲੀ ਪਈ ਆ। ਆਹ ਸ਼ਾਫਟ ਬਦਲਣੀ ਆ, ਇਹਦਾ ਗੁੱਲਾ ਡਾਊਨ ਹੈ, ਸੀਜ਼ਨ 'ਚ ਖਰਾਬੀ ਕਰਦਾ ਸੀ ਇਹ। ਬਾਕੀ ਮਸ਼ੀਨ ਦਾ ਤਕਰੀਬਨ ਨਿਬੜ ਹੀ ਗਿਆ, ਬਸ ਇੱਕ ਬਾਰਮ ਪਾਉਣ ਵਾਲਾ ਤੇ ਐਲੀਵੇਟਰ ਤੇ ਫੀਡਰ ਪਾਉਣ ਵਾਲਾ, ਫੀਡਰ ਚੈਨ ਪਾਉਣ ਵਾਲੀ। ਇੱਧਰ ਲਾਉਂਦੇ ਆ ਜੈਕ। ਕੱਲ੍ਹ ਲੀਵਰ ਲਾਤਾ ਸੀ, ਚੈੱਕ ਕਰਤਾ ਸੀ, ਸਾਰਾ ਕੁਛ ਸੈੱਟ ਆ। ਹੁਣ ਹਿੱਸੇ ਦਾ ਰਹਿ ਗਿਆ, ਹਿੱਸੇ ਦਾ ਕਰਕੇ ਬੈਰਿੰਗ ਬੁਰਿੰਗ ਗਲੀਸ ਖੋਲ ਕੇ ਤੇ ਅੱਬਾਂ ਗਲੀਸ ਲਾ ਕੇ ਤੇ ਸਟੈਪ ਚੰਡਦੇ ਆ। ਕਟਰ ਦਾ ਵੀ ਹੋ ਗਿਆ ਸਾਰਾ। ਕਟਰ ਦੀ ਇੱਧਰ ਹੀ ਗੋਡਾ ਸ਼ਾਟ ਨਵੀਂ ਪਾਤੀ। ਬਾਕੀ ਓਕੇ, ਆਸਾਂ ਆਹੀ ਰਹਿ ਗਈ। ਤੇ ਜੇ ਮੇਰੀ ਗੱਲ ਸੁਣ, ਤੇ ਜੇ ਆਪਾਂ ਹੱਬਾ ਬਦਲਣੀ ਆ ਫੇਰ ਤਾਂ ਰਹਿਣ ਹੀ ਦਿੰਦੇ ਆ। ਜੇ ਆਪਾਂ ਹੱਬਾ ਬਦਲਣੀ ਆ ਹੂੰ ਜੇ ਆਪਾਂ ਹੱਬਾ ਬਦਲਣੀ ਆ, ਰੈਮ ਹੋਰ ਪਾਉਣੇ, ਟਾਇਰ ਵੱਡੇ ਪਾਉਣੇ ਆ।
ਬਸ ਹੋ ਗਿਆ ਕੰਮ, ਨਿਬੜ ਗਿਆ। ਬਾਕੀ ਘੁਮਾ ਕੇ ਲਾਤੀ ਅੰਦਰ। ਨਿਕਲੀ ਨਹੀਂ ਛੰਨਾ।
ਚੱਲ ਨਹੀਂ ਮੇਰੀ ਛੰਨੋ।
ਕਦੇ ਘੁੰਮ ਕੇ ਐ ਨੂੰ ਬਹਿ ਜਾਂਦਾ, ਕਦੇ ਘੁੰਮ ਕੇ ਉਹਨੂੰ ਬਹਿ ਜਾਂਦਾ।
ਉਹ ਉਹ ਰਬੜ ਨਾ ਲੰਮੀ ਸੀ, ਇਧਰੋਂ ਕਰਦਾ ਟੇਢੀ ਹੁੰਦੀ, ਫਿਰ ਮੈਂ ਵੱਢ ਕੇ ਉਹਨੂੰ ਸੈੱਟ ਕੀਤਾ। ਤੈਨੂੰ ਦੱਸਿਆ ਸੀ ਵੱਢ ਕੇ ਲਾਉਣੀ ਆਪਣੀ।